ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ, Dharminder Mukerian ਦੇ ਉੱਪਰ ਲਗਾਤਾਰ ਤੁਸੀਂ ਚੌਂਤੀਵਾਂ mela gadri babia da ਦੇਖ ਰਹੇ ਹੋ, ਜਿਹਨੂੰ ਅਸੀਂ ਲਗਾਤਾਰ ਫੇਸਬੁੱਕ ਤੇ, ਯੂਟਿਊਬ ਤੇ ਤੇ ਹੋਰ ਸੋਸ਼ਲ ਮੀਡੀਆ ਦੇ ਪਲੇਟਫਾਰਮ ਤੇ ਤੁਹਾਡੇ ਨਾਲ ਸਾਂਝੇ ਕਰਦੇ ਆ ਰਹੇ ਹਾਂ ਪਿਛਲੇ ਦੋ ਤਿੰਨ ਸਾਲਾਂ ਤੋਂ, ਤੇ ਤੁਹਾਡੇ ਵੱਲੋਂ ਲਗਾਤਾਰ ਉਤਸ਼ਾਹ ਦੇ ਨਾਲ ਦੇਖਿਆ ਵੀ ਜਾਂਦਾ ਹੈ ਤੇ ਹੋਰ ਲੋਕਾਂ ਤੱਕ ਵੀ ਪੁੱਜਦਾ ਕੀਤਾ ਜਾਂਦਾ ਹੈ। ਤੇ ਇਸ ਵਾਰ ਚੌਂਤੀਵੇਂ ਗਦਰੀ ਬਾਬਿਆਂ ਦੇ ਮੇਲੇ ਦੇ ਉੱਤੇ ਦੋ ਹਜ਼ਾਰ ਪੱਚੀ ਦੇ ਵਿੱਚ ਖੜੇ ਹਾਂ ਤੇ ਅੱਜ ਤੀਹ ਤਰੀਕ ਕਹਿ ਲਈਏ ਵੀ ਸ਼ੁਰੂਆਤ ਹੋਈ ਹੈ ਮੇਲੇ ਦੀ, ਤੇ ਮੇਲੇ ਦੀ ਸ਼ੁਰੂਆਤ ਕਹਿ ਲਈਏ ਇੱਕ ਫੋਟੋ ਕਲਾ ਪ੍ਰਦਰਸ਼ਨੀ ਦੇ ਰੂਪ ਦੇ ਵਿੱਚ, ਜਿਹੜੀ ਕਹਿ ਲਈਏ ਵੀ ਜਿਹਦੇ 'ਚ ਫੋਟੋ ਕਲਾ ਹੈ, ਚਿੱਤਰਕਲਾ ਹੈ, ਉਹਦੀ ਪ੍ਰਦਰਸ਼ਨੀ। ਤੇ ਮੈਂ desh bhagat yadgar hall ਦੀ ਐਗਜ਼ੀਬਿਸ਼ਨ ਦੇ ਵਿੱਚ ਖੜਾ ਹਾਂ ਤੇ ਮੇਰੇ ਨਾਲ ਖੜੇ ਆ ਡਾਕ ਸ਼ੈਲੇਸ਼ ਜੀ, ਜਿਹੜੇ desh bhagat yadgar hall ਕਮੇਟੀ ਦੇ ਜਿਹੜੇ ਹੈ ਸਦੱਸਿਆ ਹੈ ਤੇ ਜਿਨ੍ਹਾਂ ਦੇ ਵੱਲੋਂ ਸੱਭਿਆਚਾਰਕ ਵਿੰਗ ਦੇ ਵਿੱਚ ਜਿਹੜਾ ਹੈ ਉਹਨਾਂ ਦੀ ਟੀਮ ਦੇ ਨਾਲ ਪੂਰਾ ਜਿਹੜਾ ਕੰਮ ਕੀਤਾ ਜਾਂਦਾ। ਪਹਿਲਾਂ ਤਾਂ ਸ਼ੈਲੇਸ਼ ਜੀ, ਤੁਹਾਡਾ ਧੰਨਵਾਦ ਹੈ ਸਾਡੇ ਨਾਲ ਮਤਲਬ ਸਮਾਂ ਦੇ ਰਹੇ ਹੋ ਤੁਸੀਂ, ਜਿੱਥੇ ਦਾ ਤੁਸੀਂ ਪੂਰਾ ਸਾਰਾ ਕੰਮ ਕਰ ਰਹੇ ਹੋ, ਤੇ ਤੁਹਾਡੀ ਮਦਦ ਦੇ ਨਾਲ ਅਸੀਂ ਐਗਜ਼ੀਬਿਸ਼ਨ ਨੂੰ ਥੋੜ੍ਹਾ ਜਿਹਾ ਹੋਰ ਲੋਕਾਂ ਤੱਕ ਲੈ ਕੇ ਜਾਂਦੇ ਹਾਂ ਜਿਹੜੇ ਨਹੀਂ ਇੱਥੇ ਪੁੱਜੇ ਤੇ ਜਾਂ ਜਿਹੜੇ ਦੇਖਦੇ ਵੀ ਆ, ਥੋੜ੍ਹਾ ਜਿਹਾ ਉਹਨਾਂ ਦਾ ਮੋਹ ਵੀ ਬਣੇ, ਕਿਉਂਕਿ ਬਾਹਰੋਂ ਬਾਹਰ ਦੇਖ ਕੇ ਚਲਾ ਜਾਂਦੇ, ਅੰਦਰ ਦੀ ਚੀਜ਼ ਰਹਿ ਜਾਂਦੀ ਹੈ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਤੇ ਤੁਹਾਡਾ ਥੋੜ੍ਹਾ ਜਿਹਾ ਜ਼ਿਆਦਾ ਸਾਡੇ ਵੱਲੋਂ ਧੰਨਵਾਦ ਹੈ ਵੀ ਤੁਸੀਂ ਸਾਡੇ ਪਲੇਟਫਾਰਮ ਤੇ ਰੱਖ ਰਹੇ ਹੋ। ਮੈਂ ਗੱਲ ਤੇ ਹੀ ਆਉਣਾ ਕਿਉਂਕਿ ਨੋਰਮਲ ਜਿਹੀ ਗੱਲ ਕਰਨੀ ਹੈ, ਕੋਈ ਝਾਕੇ ਵਾਲੀ ਕੋਈ ਗੱਲ ਨਹੀਂ। ਇਸ ਵਾਰ ਦਾ ਮੇਲਾ ਗਦਰੀ ਬੀਬੀ ਗੁਲਾਬ ਕੌਰ ਨੂੰ ਸਮਰਪਿਤ ਹੈ, ਉਹਦੀ ਤਸਵੀਰ ਤੁਸੀਂ ਸਭ ਤੋਂ ਪਹਿਲਾਂ ਲਾਈ ਹੈ। ਤੇ ਕੁਝ ਖਾਸ ਇਸ ਜਿਹੜਾ ਸਾਡੀ ਫੋਟੋ ਕਲਾ ਪ੍ਰਦਰਸ਼ਨੀ ਹੈ, ਚਿੱਤਰਕਲਾ ਪ੍ਰਦਰਸ਼ਨੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਪਹਿਲਾਂ ਤਾਂ ਉੱਥੋਂ ਸ਼ੁਰੂਆਤ ਕਰੀਏ, ਫਿਰ ਅੱਗੇ ਅੱਗੇ ਅਸੀਂ ਚੱਲਦੇ ਹਾਂ।
ਦੇਖੋ ਜੀ, ਅਸੀਂ ਜਿਹੜੀਆਂ ਕ- ਕਲਾ ਪ੍ਰਦਰਸ਼ਨੀ ਜਿਹੜੀ ਹੈ, ਉਹ ਅਸੀਂ ਜਿਹੜੀ ਇਸ ਨੂੰ ਸ਼ੁਰੂ ਕੀਤਾ ਸੀ ਆਪਾਂ, ਔਰ ਇਹਦਾ ਹੁੰਗਾਰਾ ਜਿਹੜਾ ਸਾਨੂੰ ਬਹੁਤ ਹੀ ਦਰਸ਼ਕਾਂ ਵੱਲੋਂ ਮਿਲਿਆ। ਸਾਡੀ ਇੱਕ ਜਿਹੜੀ ਰਿਮਾਰਕਸ ਬੁੱਕ ਹੈ, ਉਹ 'ਚ ਤੁਸੀਂ ਦੇਖ ਸਕਦੇ ਹੋ। ਔਰ ਹੁੰਗਾਰਾ ਨਹੀਂ ਮਿਲਿਆ, ਬਹੁਤ ਸਾਰੇ ਜਿਹੜੇ ਜਿਹੜੇ ਚਿੱਤਰਕਾਰ ਸਨ, ਜਿਹੜੇ ਮਤਲਬ ਫੋਟੋਕਾਰਾਂ ਨਾਲ ਜੁੜੇ ਨੇ, ਚਿੱਤਰਕਾਰਾਂ ਨਾਲ ਜੁੜੇ ਨੇ, ਉਹਨਾਂ ਨੇ ਵੀ ਸਾਨੂੰ ਬੜਾ ਉਤਸ਼ਾਹ ਕੀਤਾ, ਅਸੀਂ ਵੀ ਉਹਨਾਂ ਨੂੰ ਬਹੁਤ ਉਤਸ਼ਾਹ ਕੀਤਾ।
ਹੂੰ
ਅਤੇ ਉਹ ਅਸੀਂ ਇਸ ਗਦਰੀ ਬਾਬੇ ਮੇਲਿਆਂ ਦਾ ਅਸੀਂ ਇੱਕ ਵੱਖਰਾ, ਇੱਕ ਡਿਫਰੈਂਟ ਜਿਹੜਾ ਇਵੈਂਟ ਜਿਹੜਾ ਅਸੀਂ ਉਹ ਬਣਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈ।
ਹੂੰ ਅੱਛਾ, ਕਿੰਨੇ ਕੁ ਆਰਟਿਸਟਾਂ ਨੇ ਆਪਣਾ ਜਿਹੜਾ ਇੱਥੇ ਇਸ ਵਾਰ ਜਿਹੜਾ ਆਪਣੀ ਕਹਿ ਲਈਏ ਤਸਵੀਰਾਂ ਜਾਂ ਆਰਟ ਇੱਥੇ ਪੇਸ਼ ਕੀਤਾ, ਗਿਣਤੀ ਕੋਈ ਹੋਈ ਹੈ ਹਜੇ ਤੱਕ?
ਹਾਂਜੀ, ਹੁਣ ਤੱਕ ਸਾਡੇ ਕੋਲੋਂ ਜਿਹੜੇ ਸਤਾਰਾਂ ਜਿਹੜੇ ਆਰਟਿਸਟ ਜਿਹੜੇ ਹੈ ਉਹ ਆ ਚੁੱਕੇ ਹੋਏ ਹੈ, ਔਰ ਸਤਾਰਾਂ ਦੇ ਵਿੱਚ ਉਹਨਾਂ ਨੇ ਆਪਣੇ ਆਪਣੇ ਵੱਖ-ਵੱਖ ਰੰਗ ਦੇ ਜਿਹੜੇ ਜਿਹੜੇ ਹੈ ਉਹਨਾਂ ਨੇ ਆਪਣੀਆਂ ਆਪਣੀਆਂ ਕਲਾ ਕ੍ਰਿਤੀਆਂ ਰਾਹੀਂ ਉਹਨਾਂ ਨੇ ਆਪਣੇ ਆਪਣੇ ਭਾਵਨਾਵਾਂ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ।
ਹਾਂ, ਹੂੰ ਠੀਕ ਹੈ। ਹੂੰ
ਔਰ ਬੜੀ ਇੰਟਰਸਟਿੰਗ ਗੱਲ ਹੈ ਕਿ ਪੂਰੇ ਪੰਜਾਬ ਦੇ ਵਿੱਚੋਂ ਜਿਹੜੇ ਹੈ ਜਿਹੜੇ ਵੱਖ-ਵੱਖ ਜਿਹੜੇ ਕਲਾਕਾਰ ਜਿਹੜੇ ਨਾਲ ਜੁੜਦੇ ਹੈ, ਔਰ ਅਸੀਂ ਇਹ ਚਾਹੁੰਦੇ ਸੀ ਕਿ ਜਿਹੜੇ ਜਿਹੜੇ ਕਲਾਕਾਰ ਜਿਹੜੇ ਹੈ ਉਹ ਇੱਥੇ ਆ ਕੇ ਜੁੜਨ ਔਰ ਇੱਥੋਂ ਦੀ ਜੋ ਗਦਰੀ ਬਾਬਿਆਂ ਦੀ ਜੋ ਸਪਿਰਿਟ ਹੈ, ਜੋ ਗਦਰੀ ਬਾਬਿਆਂ ਦਾ ਜੋ ਸੁਨੇਹਾ ਹੈ, ਜੋ ਉਹਨਾਂ ਦੀ ਇੱਕ ਪ੍ਰੇਰਨਾ ਸਰੋਤ ਹੈ, ਜਿਹੜੀ ਇੱਕ ਉਹ ਸਾਂਝੀਵਾਲਤਾ ਦੀ ਗੱਲ ਕਰਦੇ ਹੈ ਔਰ ਉਹ ਡੈਮੋਕ੍ਰੇਸੀ ਦੀ ਗੱਲ ਕਰਦੇ ਹੈ, ਉਹ ਐਂਟੀ ਕਾਸਟਿਜ਼ਮ ਦੀ ਗੱਲ ਕਰਦੇ ਹੈ, ਉਸ ਜੋ ਉਹਨਾਂ ਦੇ ਆਸ਼ੇ ਸਨ ਉਹਨਾਂ ਨਾਲ ਜੁੜਨ ਔਰ ਉਹਨਾਂ ਦੇ ਆਪਣੇ ਆਪਣੇ ਉਹਨਾਂ ਦੇ ਜਿਹੜੇ ਮਨੋਭਾਵ ਨੇ, ਉਹ ਕਿਵੇਂ ਸੁਸਾਇਟੀ ਨੂੰ ਵੱਖ-ਵੱਖ ਨਜ਼ਰੀਏ ਨਾਲ, ਵੱਖ-ਵੱਖ ਆਪਣੇ ਵਰਲਡ ਵਿਊ ਨਾਲ ਦੇਖਦੇ ਨੇ ਤੇ ਉਹ ਆਪਣੇ ਨੂੰ ਉਹਨਾਂ ਨੂੰ ਕਿਵੇਂ ਉਹ ਰਿਪਰੈਜ਼ੈਂਟ ਕਰਦੇ ਨੇ।
ਹਾਂ ਹੂੰ ਹੂੰ ਹੂੰ
ਤੇ ਅਸੀਂ ਉਹਨਾਂ ਨੂੰ ਇੱਕ ਇੱਥੇ ਬੁਲਾਇਆ ਤੇ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਹੈ ਕਿ ਉਹ ਆਏ ਨੇ, ਉਹਨੇ ਆਪਣਾ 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 ਵੱਖਰਾ ਵੱਖਰਾ ਕੰਮ ਲੈ ਲੈ ਕੇ ਜਾ ਰਹੇ।
ਆਰਟ ਲੋਕਾਂ ਤੱਕ ਲੈ ਕੇ ਜਾ ਰਹੇ। ਤੇ ਮੈਂ ਇੱਕ ਗੱਲ ਦੁਬਾਰਾ ਤੋਂ ਇਹ ਜ਼ਰੂਰ ਕਹਿ ਦਿੰਦਾ ਵੀ ਜਿੰਨੀ ਵੀ ਅਸੀਂ ਇਹ ਸਾਰੀ ਕਵਰੇਜ ਸਾਂਝੀ ਕਰਦੇ ਹਾਂ, ਇਹਨੂੰ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰੋ। YouTube ਤੇ Dharminder Mukerian ਨੂੰ ਸਬਸਕ੍ਰਾਈਬ ਕਰੋ, Facebook ਤੇ ਫੋਲੋ ਕਰੋ, ਤਾਂ ਕਿ ਜਦੋਂ ਵੀ ਵੀਡੀਓ ਅਪਲੋਡ ਹੋਵੇ ਤਾਂ ਤੁਹਾਡੇ ਤੱਕ ਤੁਰੰਤ ਪੁੱਜੇ। ਤੇ ਇਹਨੂੰ ਸ਼ੇਅਰ ਕਰਨ ਦੀ ਵੀ ਥੋੜ੍ਹੀ ਜਿਹੀ ਜ਼ਹਿਮਤ ਜ਼ਰੂਰ ਚੱਕਿਓ ਤਾਂ ਕਿ ਹੋਰ ਲੋਕਾਂ ਤੱਕ ਵੱਧ ਤੋਂ ਵੱਧ ਜਿਹੜੀ ਰੀਚ ਇਹਦੀ ਪੁੱਜ ਸਕੇ। ਤੇ ਸ਼ੈਲਜ ਜੀ, ਹੁਣ ਕਿੱਥੋਂ ਸ਼ੁਰੂਆਤ ਕਰੀਏ ਆਪਾਂ, ਥੋੜ੍ਹਾ ਬਹੁਤਾ ਦੱਸਣ ਦੀ ਜੇ ਗੱਲ ਕਰ ਲਈਏ।
ਅਸੀਂ ਜਿਹੜੀ ਅਸੀਂ ਇਸ ਪੂਰੇ ਵੈਲ ਦੇ ਵਿੱਚ ਜੋ ਆਪਾਂ ਪੇਸ਼ ਕੀਤਾ ਉਹਦੇ ਵਿੱਚ
ਸਭ ਤੋਂ ਪਹਿਲਾਂ ਪਹਿਲਾਂ ਬੀਬੀ ਗੁਲਾਬ ਕੌਰ ਦੀ ਇੱਕ ਇਹ ਪੋਰਟਰੇਟ ਤਿਆਰ ਕੀਤਾ ਨਾ, ਇਹਨੂੰ ਪਿਛਲੀ ਸਾਈਡ ਤੋਂ ਦੇਖਾਂਗੇ ਫਿਰ ਆਪਾਂ
ਬਿਲਕੁਲ ਜੀ, ਬਿਲਕੁਲ ਬਿਲਕੁਲ ਇਹ ਵੀ ਹਾਂਜੀ ਹਾਂਜੀ
ਅੱਗੇ ਜਾਵਾਂਗੇ। ਤੇ ਸਭ ਤੋਂ ਪਹਿਲਾਂ ਇਹ ਮੈਨੂੰ ਲੱਗਦਾ ਵਰੁਣ ਟੰਡਨ ਨਾਂ ਦੇ ਆਰਟਿਸਟ ਹੈ।
ਜੀ ਬਿਲਕੁਲ ਜੀ, ਇਹ ਵਰੁਣ ਟੰਡਨ ਦਾ ਕੰਮ ਹੈ। ਇਹ ਜਦ ਹੀ ਕਲਾ ਪ੍ਰਦਰਸ਼ਨੀ ਲਾਉਣੀ ਸ਼ੁਰੂ ਕੀਤੀ ਹੈ, ਉਹ ਸਾਡੇ ਨਾਲ ਜੁੜੇ ਨੇ ਔਰ ਪਹਿਲਾਂ ਵੀ ਜਿਹੜੀਆਂ ਵੱਖ-ਵੱਖ ਤਸਵੀਰਾਂ ਜਿਹੜੀਆਂ ਨੇ ਉਹ ਭਗਤ ਸਿੰਘ ਦੀ ਲੈ ਕੇ ਸਾਬੇ ਤੱਕ ਦੀ ਜਿਹੜੀਆਂ ਆਪਣੀਆਂ ਆਪਣੀਆਂ ਉਹ ਇਹ ਬਿਲਕੁਲ ਡਿਫਰੈਂਟ ਜਿਹੜਾ ਮੀਡੀਅਮ ਹੈ ਜੀ ਉਹਨਾਂ ਨੇ ਚੂਜ਼ ਕੀਤਾ।
ਹਾਂ ਹਾਂ, ਠੀਕ ਹੈ, ਹਾਂ ਹਾਂ ਹਾਂ,
ਉਹ ਉੱਥੋਂ ਦੇ ਜਿਹੜੀ ਦੇਸ਼ ਭਗਤਾਂ ਦੀ ਮਿੱਟੀ ਨੂੰ ਲਿਆ ਕੇ ਉਸ ਮਿੱਟੀ ਦੇ ਨਾਲ ਇਹ ਕਰਦੇ ਨੇ ਔਰ ਇਹ ਮੀਡੀਅਮ ਜਿਹੜਾ ਲੱਗਦਾ ਕਿ ਪੰਜਾਬ ਦੇ ਵਿੱਚ ਪਹਿਲੀ ਵਾਰ ਵਰੁਣ ਟੰਡਨ ਜੀ ਨੇ ਬਹੁਤ ਹੀ ਖੂਬਸੂਰਤੀ ਦੇ ਨਾਲ ਸ਼ੁਰੂ ਕੀਤਾ ਉਹਨਾਂ ਦਾ।
ਹੂੰ, ਸ਼ੁਰੂ ਕੀਤਾ ਸ਼ੁਰੂ ਕੀਤਾ।
ਇੱਦਾਂ ਹੀ ਉਹਨਾਂ ਦੀਆਂ ਹੋਰ ਵੀ ਜਿਹੜੀਆਂ ਵੱਖ-ਵੱਖ ਜਿਹੜੀਆਂ ਆਪਣੀ ਵਿਰਾਂਗਨਾ ਨੇ, ਉਹਨਾਂ ਵਿਰਾਂਗਨਾ ਨੂੰ ਵੀ ਉਹਨਾਂ ਨੇ ਪੇਸ਼ ਕੀਤਾ।
ਸਾਨੂੰ ਇੱਧਰ ਪੇਂਟਿੰਗ ਦੇਖਣ ਨੂੰ ਮਿਲ ਰਹੀ।
ਔਰ
ਮਤਲਬ ਇਸ ਵਾਰ ਉਹਨਾਂ ਦੇ ਵੱਲੋਂ ਜਿਹੜਾ ਟ੍ਰਿਬਿਊਟ ਆ ਉਹ ਸਿੱਧੇ ਔਰਤਾਂ ਨੂੰ ਟ੍ਰਿਬਿਊਟ ਹੈ, ਅਲੱਗ-ਅਲੱਗ ਜਿੰਨੇ ਵੀ ਫਾਈਟਰਸ ਰਹੇ ਹੈ ਤੇ ਉਹਨਾਂ ਦਾ ਉਹਨਾਂ ਨੇ ਬੀਬੀ ਗੁਲਾਬ ਕੌਰ ਤੋਂ ਲੈ ਕੇ ਤੇ ਬਾਕੀ ਲక్ష్ਮੀ ਬਾਈ ਜਾਂ ਹੋਰ ਸਾਰਿਆਂ ਨੂੰ ਇਹਦੇ ਵਿੱਚ ਸ਼ਾਮਲ ਕੀਤਾ ਹੈ।
ਉਹ ਹਾਂਜੀ ਹਾਂਜੀ ਜਿੰਨੀ ਵੀ ਬਿਲਕੁਲ ਬਿਲਕੁਲ ਹਾਂਜੀ ਹਾਂਜੀ ਪ੍ਰੀਤੀ ਲਾਤਾ ਹੈ, ਹਾਂਜੀ ਸ਼ਾਮਿਲ ਕੀਤਾ ਜੀ।
ਤੇ ਇਸ ਤੋਂ ਬਾਅਦ ਕਿਹੜੀ ਖਾਸ ਚੀਜ਼ ਹੈ ਜਿਹੜੀ ਤੁਸੀਂ ਆਪਾਂ ਕਹਿ ਲਈਏ ਵੀ ਤੁਸੀਂ ਇੱਥੇ ਤੁਹਾਡੀ ਡੇ ਬੁੱਕ ਹੈ, ਇਹ ਪਹਿਲਾਂ ਤੁਸੀਂ ਉੱਧਰ ਰੱਖਦੇ ਰਹੇ ਮੈਨੂੰ ਲੱਗਦਾ, ਬਦਲਤੀ ਹੈ।
ਹਾਂਜੀ ਹਾਂਜੀ ਪਹਿਲਾਂ ਇਹ ਜਗ੍ਹਾ ਇਸ ਵਾਰ ਥੋੜ੍ਹਾ ਜਿਹਾ ਇੱਧਰ ਬਦਲੀ ਅਸੀਂ, ਉਹ ਕੋਈ ਲਾਂਘਾ ਸੀ ਤੇ ਇਸ ਕਰਕੇ ਅਸੀਂ ਕਿਹਾ ਵੀ ਇੱਧਰ ਰੱਖੀ ਜਾਈਏ ਆਪਾਂ ਦੇ ਵਿੱਚ।
ਠੀਕ ਹੈ, ਠੀਕ ਹੈ,
ਇਹਨਾਂ 'ਚ ਵੱਖ-ਵੱਖ ਕਿਸਮ ਦੇ ਜਿਹੜੇ ਲੋਕਾਂ ਦੇ ਕਮੈਂਟਸ ਆਉਂਦੇ ਨੇ, ਅਸੀਂ ਇਹਨਾਂ ਕਮੈਂਟਸ ਨੂੰ ਬਕਾਇਦਾ ਬਾਅਦ 'ਚ ਅਸੀਂ ਜਿਹੜੀ ਹੈ ਸਾਡੀ ਜਿਹੜੀ ਟੀਮ ਜਿਹੜੀ ਹੈ ਉਹ ਪੜ੍ਹਦੀ ਹੈ, ਉਹਨਾਂ ਸੁਝਾਅ ਨੋਟ ਕਰਦੇ ਆ, ਉਹਨਾਂ 'ਚ ਕੀ ਕਿਸ ਤਰ੍ਹਾਂ ਦਾ ਉਹਨਾਂ ਨੇ ਸੁਝਾਅ ਨਵੇਂ ਦਿੱਤੇ ਤੇ ਉਹਦੇ ਮੁਤਾਬਕ ਅਸੀਂ ਆਪਣੇ ਆਪ ਨੂੰ ਅੱਗੇ ਸੁਧਾਰਨ ਦੀ ਵੀ ਜਿਹੜੀ ਹੈ ਕੋਸ਼ਿਸ਼ ਕਰਦੇ ਆਪਾਂ।
ਹੂੰ ਹੂੰ, ਠੀਕ ਹੈ, ਠੀਕ ਹੈ, ਠੀਕ ਹੈ।
ਤਾਂ ਇੱਦਾਂ ਹੀ
ਤੇ ਗਦਰੀ ਵੀਰਾਂਗਣਾ ਅਠਾਰਾਂ ਸੌ ਨੱਬੇ ਤੋਂ ਉੱਨੀ ਸੌ ਪੱਚੀ, ਮਤਲਬ ਕਹਿਣ ਦੇ ਬੀਬੀ ਗੁਲਾਬ ਕੌਰ ਪੈਂਤੀ ਕੁ ਸਾਲ ਦਾ ਹੀ ਉਹਨਾਂ ਦਾ ਜੀਵਨ ਉਹਦੇ ਹਿਸਾਬ ਨਾਲ ਰਿਹਾ ਹੈ।
ਜੀ ਸਰ, ਜੀ ਹਾਂ, ਬਿਲਕੁਲ ਜੀ ਬਿਲਕੁਲ, ਉਹਨਾਂ ਦਾ ਬਹੁਤ ਹੀ ਇਨਕਲਾਬੀ ਜੀਵਨ ਰਿਹਾ।
ਇਹ ਇਹ ਕਿਹਨਾਂ ਦੇ ਵੱਲੋਂ ਹੈਗੀ ਹੈ, ਇਹਦੇ ਬਾਰੇ ਕੁਛ ਦੱਸਣਾ ਚਾਹੋਗੇ?
ਇਹ ਕੰਵਰਦੀਪ ਸਿੰਘ ਹੈ ਜੀ, ਇਹ ਮਤਲਬ ਇਹਨਾਂ ਦਾ ਆਪਣੇ ਇਹ ਹੱਥ ਲਿਖਤ ਦੇ ਨਾਲ ਆਪਣੇ ਆਪਣੇ ਇਹ ਵੱਖਰੇ ਵੱਖਰੇ ਕਿਸਮ ਦੇ ਇਹ ਆਪਣੇ ਜਿਹੜੇ ਹੈ ਜਿਹੜੀ ਇੱਕ ਵਿਚਾਰ ਲੈ ਕੇ ਆਉਂਦੇ ਨੇ।
ਹੂੰ ਹੂੰ
ਇਹ ਇਹ ਵੀ ਪਾਸਟ ਤੋਂ ਲੈ ਕੇ ਜਿਹੜੀ ਬਾਕੀ ਜਿਹੜੀਆਂ ਹੈ ਨੇ ਉਹਨਾਂ ਦੇ ਵੀ ਲੈ ਕੇ ਆਉਂਦੇ ਨੇ ਇਹ ਆਪਣੇ।
ਹੂੰ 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 ਹੂੰ,
ਇੱਦਾਂ ਹੀ ਸਾਡੇ ਗੁਰਦੀਪ ਸਿੰਘ ਪੰਨੂ ਜੀ ਨੇ ਜੀ, ਇਹ ਇਹਨਾਂ ਦਾ ਵੀ ਕੰਮ ਜਿਹੜਾ ਹਰ ਸਾਲ ਸ਼ੁਰੂ ਤੋਂ ਜੁੜੇ ਨੇ, ਸਾਡੀ ਟੀਮ ਨਾਲ ਜੁੜੇ ਨੇ ਔਰ ਇਹਨਾਂ ਦਾ ਬਹੁਤ ਸਾਨੂੰ ਸਹਿਯੋਗ ਮਿਲਦਾ ਹੈ ਔਰ ਇਹ ਪੰਜਾਬੀ ਕਲਚਰ ਨੂੰ ਰਿਪਰੈਜ਼ੈਂਟ ਕਰਦੀ ਹੈ।
ਠੀਕ ਹੈ,
ਔਰ ਇਹ ਜਿਹੜੀ ਤਸਵੀਰ ਜਿਹੜੀ ਹੈ ਇਹ ਇੱਕ ਜਿਹੜੀ ਅੱਜ ਦੀ ਨਵੀਂ ਪੀੜ੍ਹੀ ਜਿਹੜੀ ਹੈ ਉਹ ਇਕੱਲੀ ਸਿਰਫ ਤੇ ਸਿਰਫ ਚੰਨ ਤਾਰਿਆਂ ਨੂੰ ਨਹੀਂ ਨਹੀਂ ਉਹ ਤੱਕ ਅਪਰੋਚ ਕਰਦੀ।
ਹੂੰ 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 ਹੂੰ
ਉਹ ਕਹਿੰਦੀ ਚੰਨ ਤਾਰਿਆਂ ਤੋਂ ਅਗਲੇ ਜਿਹੜੇ ਦਿਸਦੇ ਨੇ ਉਹ ਵੀ ਮੈਂ ਉਸ ਚੀਜ਼ ਦੇ ਉਹਨਾਂ ਦਿਸਦਿਆਂ ਨੂੰ ਵੀ ਮੈਂ ਮੇਰੀ ਇਹ ਹਿੱਸਾ ਜਾਂ ਹਾਂ ਜੀ ਹੈ
ਹਾਂ, ਮਤਲਬ ਇਹ ਦੋ ਇਹਨਾਂ ਦੇ ਵੱਲੋਂ ਲਗਾਈਆਂ ਗਈਆਂ ਪੇਂਟਿੰਗ ਇਹਦੇ ਵਿੱਚ। ਅੱਗੇ ਫਲਸਤੀਨ ਦੇਸ਼ ਭਗਤ ਯਾਦਗਾਰ ਹਾਲ ਕਮੇਟੀ ਦੇ ਵੱਲੋਂ।
ਜੀ। ਹਾਂਜੀ, ਇਹ ਦੇਸ਼ ਭਗਤ ਕਮੇਟੀ ਵੱਲੋਂ ਜੀ ਹੈ ਜੀ। ਇਹਦੇ 'ਚ ਫਿਲਸਤੀਨ ਦੇ ਜੋ ਐਸ ਜਿਹੜਾ ਦੀ ਕੌਮੀ ਆਜ਼ਾਦੀ ਦਾ ਜੋ ਇਸ਼ੂ ਹੈ ਉਸ ਨੂੰ ਅਸੀਂ ਰਿਪਰੈਜ਼ੈਂਟ ਕਰਨ ਦੀ ਕੋਸ਼ਿਸ਼ ਕੀਤੀ ਹੈ।
ਹੂੰ ਹੂੰ ਮਤਲਬ ਮੈਂ ਦੱਸਣਾ ਚਾਹਾਂਗਾ ਦੇਖਣ ਵਾਲਿਆਂ ਨੂੰ ਵੀ desh bhagat yadgar hall ਦੇ ਵੱਲੋਂ ਜਿਹੜੀ ਇਸ ਤੁਸੀਂ ਦੇਖ ਰਹੇ ਹੋ ਤੇ ਸ਼ੈਲੇਸ਼ ਉਹਨਾਂ ਦਾ ਕੰਮ ਹੈ, ਇਹਨਾਂ ਦੇ ਆਪਣੀ ਮਿਹਨਤ ਦੇ ਨਾਲ ਇਹ ਸਾਰਾ ਤਿਆਰ ਕੀਤਾ। ਇਹਦੇ ਬਾਰੇ ਐਕਸਟਰਾ ਵੀਡੀਓਜ਼ ਅਸੀਂ ਪਾਣੀਆਂ ਹੈ, ਜਿਹਦੇ ਵਿੱਚ ਜੇ ਆਰਟਿਸਟ ਦੇ ਅਲੱਗ-ਅਲੱਗ ਆਰਟਿਸਟਾਂ ਦਾ ਪੂਰਾ ਇੰਟਰਵਿਊ ਲਵਾਂਗੇ, ਕਿਉਂਕਿ ਹਰ ਕਹਿ ਲਈਏ ਵੀ ਤਸਵੀਰ ਬੋਲਦੀ ਹੈ, ਹੈਨਾ? ਤੁਸੀਂ ਕੋਈ ਇੱਕ ਤਸਵੀਰ ਦਾ ਸੈਂਪਲ ਦੱਸ ਦਿਓ ਵੀ ਉਹਦੇ ਨਾਲ ਮਤਲਬ ਕੋਈ ਥੋੜਾ ਜਿਹਾ ਪਤਾ ਲੱਗ ਜੇ ਦੇਖਣ ਵਾਲੇ ਬੰਦੇ ਨੂੰ ਵੀ ਕੀ ਕੰਟਰਾਸਟ ਤੁਸੀਂ ਰੱਖਿਆ ਹੋਇਆ ਇਹਦਾ।
ਇਸ ਇਹਦੇ ਵਿੱਚ ਸਾਡਾ ਇੱਕ ਥੀਮ ਹੈ ਜੀ, ਉਹਦੇ ਵਿੱਚ ਇਹ 'ਚ ਜਿਹੜੀ ਗਾਜ਼ਾ ਤੋਂ ਜੋ ਤਸ਼ੱਦਦ ਦਮਨ ਜੋ ਹੋ ਰਿਹਾ ਜਿਹੜੀ ਹੈ ਉਹਨਾਂ ਦੇ ਉੱਪਰ ਉਹਨਾਂ ਨੇ ਕਿਵੇਂ ਅਸੀਂ ਸਟਾਪ ਗਾਜ਼ਾ ਇਹ ਨੂੰ ਜਿਹੜਾ ਤਸ਼ੱਦਦ ਨੂੰ ਰੋਕਣਾ ਚਾਹੀਦਾ।
ਹੂੰ ਹੂੰ ਹੂੰ
ਔਰ ਬਾਕੀ ਤਸਵੀਰਾਂ ਜਿਹੜੀਆਂ ਇੱਕ ਪੂਰੀ ਪੂਰੀ ਇੱਕ ਸਟੋਰੀ ਬਣਦੀ ਹੈ ਜੀ, ਕਿਵੇਂ ਉਹ ਲੋਕ ਜਿਹੜੇ ਨੇ ਫਾਈਟ ਕਰਦੇ ਆ, ਕਿਵੇਂ ਉਹਨਾਂ ਦੇ ਉੱਪਰ ਜਿਹੜੇ ਹੈ ਮਤਲਬ ਉਹਨਾਂ ਦੇ ਤਸ਼ੱਦਦ ਹੁੰਦਾ ਹੈ, ਉਹਨਾਂ ਬੰਬਾਰੀ ਨਾਲ ਕਿਵੇਂ ਉਹਨਾਂ ਨੂੰ ਉਹਨਾਂ ਦੇ ਜਿਹੜੇ ਤਬਾਹ ਤਬਾਹ ਕੀਤਾ ਜਾ ਰਿਹਾ, ਕਿਵੇਂ ਮਾਈਗ੍ਰੇਸ਼ਨ ਹੋ ਰਹੀ ਹੈ, ਕਿਵੇਂ ਭੁੱਖਮਰੀ ਹੈ, ਔਰ ਕਿਵੇਂ ਜਿਹੜੇ ਹੈ ਇਕੱਲੀ ਭੁੱਖਮਰੀ ਨਹੀਂ ਹੈ, ਕਿਵੇਂ ਉੱਥੇ ਬੱਚੇ ਗੋਲੀਆਂ ਦਿੱਤੀਆਂ ਜਾ ਰਹੀਆਂ ਨੇ ਔਰ ਬੱਚੇ ਜਿਹੜੇ ਨੇ ਕਿਵੇਂ ਆਪੇ ਭੁੱਖ ਨਾਲ ਹਾਂ ਹਾਂ ਉਹ ਉਹ ਜਿਹਦੇ ਉੱਥੋਂ ਦੇ ਆਮ ਜਨ ਜਿਹੜੇ ਆ ਉਹ ਰਜਿਸਟ ਨਹੀਂ ਕਰਦੇ, ਉਹ ਆਪਣੀ ਲੜਾਈ ਨੂੰ ਅਗਲੀ ਪੀੜ੍ਹੀ ਜਿਹੜੀ ਹੈ ਉਹ ਬੱਚਿਆਂ ਤੱਕ ਵੀ ਲੈ ਕੇ ਲੈ ਕੇ ਜਾਂਦੀ ਹੈ।
ਹੂੰ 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 ਤਸ਼ੱਦਦ ਹੁੰਦਾ ਹੈ, ਹਾਂ, ਸਾਰਾ ਕੁਝ ਇੱਕ ਤਬਾਹ ਕੀਤਾ ਜਾ ਰਿਹਾ। ਹਾਂ ਹਾਂ, ਮਤਲਬ ਭੁੱਖ ਲੱਗਦੀ ਹੈ ਤੇ ਗੋਲੀਆਂ ਦਿੱਤੀਆਂ ਜਾ ਰਹੀਆਂ ਕਟੋਰੀਆਂ। ਕਿਆ ਬਾਤ ਹੈ। ਰਜਿਸਟਰ ਕਰ ਰਹੇ, ਅੱਛਾ ਉਹ ਮਰ ਰਹੇ ਆ ਤੇ ਰਜਿਸਟਰ ਕਰ ਰਹੇ ਆ, ਬੱਚੇ ਟੈਂਕਾਂ ਨੂੰ ਪੱਥਰ ਮਾਰ ਰਹੇ ਆ, ਲੈ ਕੇ ਜਾ ਰਹੇ।
ਉਹ ਲੜਾਈ ਜਿਹੜੀ ਹੈ ਇੱਕ ਉਹਨਾਂ ਦੀ ਕੰਪਲੀਟ, ਜਦ ਤੱਕ ਉਹ ਜਿੱਤਦੇ ਨਹੀਂ ਤਦ ਤੱਕ ਇਹ ਲੜਾਈ ਜਿਹੜੀ ਹੈ ਇਹ ਉਹਨਾਂ ਸੰਘਰਸ਼ ਰਹੇਗਾ।
ਹੂੰ ਆਓ ਤੱਕ ਸੰਘਰਸ਼ ਦੇ ਵਿੱਚ
ਇਹ ਸਾਡਾ ਇੱਕ ਸੁਨੇਹਾ, ਇਹੀ ਸੁਨੇਹਾ ਜਿਹੜਾ ਇਹ ਅੱਜ ਦੀ ਅਸੀਂ ਬੀਬੀ ਗਦਰੀ ਕਲਾਕਾਰ ਨਾਲ ਅਸੀਂ ਜੋੜਦੇ ਹਾਂ ਵੀ ਸਾਡੀ ਇੱਕ ਵਿਰਾਸਤ ਹੈ, ਸਾਡੀ ਇੱਕ ਜਿਹੜੀ ਇਨਕਲਾਬੀ ਵਿਰਾਸਤ ਹੈ, ਉਹਦੀ ਇਹ ਕੰਟੀਨਿਊਟੀ ਦੇਖਦੇ ਹਾਂ ਜੀ।
ਜੋੜਦੇ। ਹਾਂ, ਇਹ ਸ਼ੈਲੇਸ਼ ਉਹਨਾਂ ਦੀ ਮਿਹਨਤ ਨਾਲ desh bhagat yadgar hall ਕਮੇਟੀ ਦੇ ਵੱਲੋਂ ਹੈਗਾ ਹੈ ਤੇ ਅੱਗੇ ਤੁਹਾਡੇ ਸਾਹਮਣੇ ਹੈਗੇ ਇਹ ਆਰਟ ਚਿੱਤਰਕਲਾ ਹੀ ਹੈ।
ਹਾਂਜੀ ਸਰ, ਇਹ ਇਹ ਜੀ ਸੁਖਜੀਵਨ, ਹਾਂ ਸੁਖਜੀਵਨ ਵਾਲਾਂ ਦੀ ਆਪਣੇ ਗੀਤ ਆਰਟ ਵਾਲੇ ਜੀ, ਇਹਨਾਂ ਨੇ ਵੱਖ-ਵੱਖ ਆਪਣੇ ਫੋਟੋਗ੍ਰਾਫਸ ਰਾਹੀਂ ਵੱਖਰੀ ਵੱਖਰੀ ਆਪਣੀ ਉਹਨੇ ਆਪਣੀ ਭਾਵਨਾ ਨੂੰ ਵਿਅਕਤ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਨੇ।
ਇਹ ਇਹ ਕਿਹਨਾਂ ਦੇ ਵੱਲੋਂ ਹੈਗੀ ਹੈ? ਸੁਖਜੀਵਨ ਆਰਟ। ਠੀਕ ਹੈ, ਠੀਕ ਹੈ। ਇਹ ਪਟਿਆਲੇ ਤੋਂ ਨੇ ਜਿਹੜੇ ਪਿਛਲੀ ਵਾਰ ਵੀ ਆਏ ਤਾਂ ਠੀਕ ਹੈ, ਇਹ ਉਹਨਾਂ ਦੇ ਵੱਲੋਂ ਜਿਹੜੀਆਂ ਹੈਗੀਆਂ ਤਸਵੀਰਾਂ।
ਪਟਿਆਲੇ ਤੋਂ, ਹਾਂਜੀ ਹਾਂਜੀ ਹਾਂਜੀ, ਇਹਨਾਂ ਦਾ ਇਹ ਸਾਰੀਆਂ ਤਸਵੀਰਾਂ ਜਿਹੜੀਆਂ ਨੇ ਉਹਨਾਂ ਦੀਆਂ ਨੇ ਜੀ ਉਹਦੇ ਵਿੱਚ।
ਉਸ ਤੋਂ ਬਾਅਦ ਅਸੀਂ ਅੱਗੇ ਆ ਜਾਈਏ ਤੇ ਇਹ ਮੈਨੂੰ ਲੱਗਦਾ ਇੰਦਰਜੀਤ ਹੋਣੀ ਹੈ।
ਇਹ ਇੰਦਰ ਜੀ ਸਾਡੇ ਨੇ ਜੀ, ਇੰਦਰ ਜੀ ਤੇ ਅਜੀਤ 'ਚ ਕੰਮ ਕਰਦੇ ਨੇ, ਸਾਡੇ ਇੱਕ ਟੀਮ ਮੈਂਬਰ ਹੀ ਨੇ।
ਹੂੰ
ਬਹੁਤ ਸਾਡਾ ਇਹਨਾਂ ਸਹਿਯੋਗ ਰਹਿੰਦਾ ਸਾਰੇ ਪ੍ਰਬੰਧ ਨੂੰ ਚਲਾਉਣ ਦੇ ਵਿੱਚ, ਸਾਰਾ ਕੁਝ ਤਿਆਰ ਕਰਨ ਦੇ ਵਿੱਚ ਬਹੁਤ ਹੀ ਐਕਟਿਵਲੀ ਲਾਈਵਲੀ ਐਕਟਿਵਲੀ ਪਾਰਟੀਸਪੇਟ ਕਰਦੇ ਨੇ।
ਹੂੰ ਹੂੰ
ਔਰ ਇਹਨਾਂ ਦੀਆਂ ਵੱਖ-ਵੱਖ ਤਸਵੀਰਾਂ ਜਿਹੜੀਆਂ ਨੇ ਉਹਨਾਂ ਦੀਆਂ ਮਤਲਬ ਜਿਹੜੀਆਂ ਕੁਝ ਕਵਿਤਾਵਾਂ ਨੇ, ਚਾਹੇ ਸਤਨਾਮ ਸਿੰਘ ਮਾਨਕ ਦੀਆਂ, ਅਮੋਲਕ ਭਾਜੀ ਹੋਰਾਂ ਦੀਆਂ ਨੇ, ਸੋ ਉਹਨਾਂ ਨੂੰ ਕਵਿਤਾਵਾਂ ਨੂੰ ਲੈ ਕੇ ਉਹਨਾਂ ਵੀ ਨਾਲ ਜੋੜੀਆਂ ਜੋੜੀਆਂ ਨੇ।
ਤਸਵੀਰਾਂ ਦੇ ਨਾਲ ਉਹਨਾਂ ਨੇ ਕਵਿਤਾਵਾਂ ਵੀ ਨਾਲ ਜੋੜੀਆਂ ਉਹ ਸਾਰੀ ਚੀਜ਼ ਨੂੰ, ਜਿੱਦਾਂ ਉਹ ਪਰਤ ਆਏ ਨੇ ਸਤਨਾਮ ਸਿੰਘ ਮਾਨਕ ਤੇ ਬੇੜੀਆਂ ਦੇ ਵਿੱਚ ਜਕੜ ਕੇ ਜਿਹੜਾ ਜਹਾਜ਼ ਅਮਰੀਕਾ ਤੋਂ ਸਾਡੇ ਮੁਲਕ ਦੇ ਵਿੱਚ ਨੌਜਵਾਨਾਂ ਦਾ ਆਇਆ ਤੇ ਉਹਦੇ ਤੇ
ਹਾਂ, ਸਿੰਘ ਮਾਨਕ ਵਿੱਚ ਅਮਰੀਕਾ ਦਾ, ਬਿਲਕੁਲ ਜਿਹੜੇ ਨੌਜਵਾਨ, ਬਿਲਕੁਲ ਜੀ।
ਸੋ ਇਹ ਉਹਨਾਂ ਸਾਰੀਆਂ
ਕਿਆ ਬਾਤ ਹੈ। ਇਹ ਖਾਸ ਹੈ ਹੁਣ ਇੱਥੇ ਦੇਖ ਕੇ ਹੈ, ਮਤਲਬ ਅਸਲ ਮਤਲਬ ਚੀਜ਼ ਤਾਂ ਇੱਥੇ ਦੇਖ ਕੇ, ਇੱਥੇ ਪਹੁੰਚ ਕੇ ਹੈ। ਇਹ ਕੁਝ ਚੀਜ਼ਾਂ ਹੈ ਤੁਹਾਨੂੰ ਖਿੱਚਣ ਦੇ ਲਈ ਵੀ ਐਗਜ਼ੀਬਿਸ਼ਨ ਹਾਲ ਦੇ ਵਿੱਚ ਵੀ ਉਹਨਾਂ ਆਰਟਿਸਟਾਂ ਨੇ ਆਪਣੀ ਮਿਹਨਤ ਦੇ ਨਾਲ, ਜਿਹੜੇ ਲੋਕ ਲੜਦੇ ਆ ਜਾਂ ਅਲੱਗ ਜੀਵਨ ਪੇਸ਼ ਕਰਦੇ ਆ, ਉਹਨਾਂ ਨੂੰ ਫਿਲਮਾ ਕੇ ਆਰਟ ਦੇ ਜ਼ਰੀਏ, ਫੋਟੋ, ਡਿਜੀਟਲ ਫੋਟੋ ਕਰਕੇ ਉਹ ਇੱਥੇ ਪੇਸ਼ ਕੀਤਾ ਹੋਇਆ ਹੈ। ਤੇ ਅੱਗੇ ਸ਼ੈਲੇਸ਼ ਜੀ?
ਇਹ ਸਾਡੇ ਗਦਰੀ ਬਾਬਿਆਂ ਦੇ ਜੀ ਜਿਹੜੀ ਹੈ ਉਹਨਾਂ ਦੀਆਂ ਤਸਵੀਰਾਂ ਨੇ। ਇਹ ਬਹੁਤ ਸੋਹਣੇ ਸੋਹਣ ਲਾਲ ਜੀ ਨੇ, ਸਾਰੇ ਲੋਕਲ ਹੀ ਨੇ, ਇੱਥੇ ਰਹਿੰਦੇ ਨੇ।
ਹਾਂ, ਠੀਕ ਹੈ।
ਉਹਨਾਂ ਦਾ ਬਹੁਤ ਕਮਾਲ ਦਾ ਕੰਮ ਕੀਤਾ।
ਅੱਛਾ, ਸੋਹਣ ਲਾਲ ਜੀ ਜਿਹੜੇ ਵੀ ਬੋਲ ਨਹੀਂ ਸਕਦੇ, ਕੈਂਸਰ ਉਹਨਾਂ ਦੀ ਜੀਭ ਨੂੰ ਹੋਇਆ।
ਬੋਲ ਨਹੀਂ ਸਕਦੇ ਜੀ, ਉਹਨਾਂ ਦੇ ਕੈਂਸਰ ਜੀ ਉਹ ਰਿਹਾ
ਅੱਛਾ, ਆਰਟ ਉਹਨਾਂ ਦਾ ਬਾ ਕੰਮ ਤਰ੍ਹਾਂ।
ਬਾ। ਹਾਂਜੀ ਹਾਂਜੀ, ਉਹ ਲਗਾਤਾਰ ਪਿਛਲੇ ਤੇਈ ਸਾਲ ਬਾਅਦ ਉਹਨਾਂ ਨੇ ਦੁਬਾਰਾ ਫੇਰ ਕੰਮ ਸ਼ੁਰੂ ਕੀਤਾ ਸੀ ਜੀ।
ਅੱਛਾ,
ਉਹ ਉਹ ਪਹਿਲਾਂ ਉਹਨਾਂ ਨੇ ਕੰਮ ਛੱਡਤਾ ਸੀ ਤੇ ਉਹ ਮਤਲਬ ਉੱਨੀ ਸੌ ਅਠਾਹਠ ਤੋਂ ਜੀ ਹੈ ਉਹ ਮਤਲਬ ਮਤਲਬ ਕਿ ਸੋਭਾ ਸਿੰਘ ਕੋਲ ਵੀ ਜਾ ਕੇ ਰਹੇ ਨੇ ਉੱਥੇ ਉਹਨਾਂ ਕੋਲ, ਤੇ ਉਹ ਆਪਣੀ ਰੋਜ਼ੀ ਰੋਟੀ ਚਲਾਉਣ ਵਾਸਤੇ ਨਾਲ ਦੇ ਨਾਲ ਸਕੂਟਰ ਮਕੈਨਿਕ ਦੇ ਕੰਮ ਕਰਨ।
ਹਾਂ, ਅੱਛਾ ਅੱਛਾ, ਕਿਆ ਬਾਤ ਹੈ।
ਤੁਸੀਂ ਦੇਖੋਗੇ ਉਹਨੇ ਦੋ ਉਂਗਲਾਂ ਜਿਹੜੀਆਂ ਕੱਟੀਆਂ ਗਈਆਂ ਹੋਈਆਂ ਨੇ, ਉਹਦੇ ਬਾਵਜੂਦ ਵੀ ਉਹ ਤੇ
ਅੱਛਾ, ਜੇ ਉਹਨਾਂ ਦਾ ਖਾਸ ਕਰ ਇੰਟਰਵਿਊ ਲੈਣ ਦੇ ਤਾਂ ਉਹਦੇ 'ਚ ਤੁਸੀਂ ਮਦਦ ਜ਼ਰੂਰ ਕਰਵਾਉਣੀ ਹੈ ਵੀ ਕੱਲ ਆਪਾਂ।
ਜ਼ਰੂਰ ਕਰਾਂਗੇ। ਬਹੁਤ ਕਮਾਲ ਦਾ ਕੰਮ ਸੀ ਉਹਨਾਂ ਦਾ। ਉਹਨਾਂ ਜ਼ਿੰਦਗੀ ਦੀ ਤੁਸੀਂ ਵਰਤਾਂਤ ਜਾਂਦੇ ਹੋ, ਤੁਸੀਂ ਦੇਖੋਗੇ ਕਿਵੇਂ ਤੇਈ ਸਾਲ ਬਾਅਦ ਕੰਮ ਕਿਵੇਂ ਸ਼ੁਰੂ ਕਰਦੇ ਨੇ ਉਹ।
ਹਾਂ,
ਉਸ ਤੋਂ ਪਹਿਲਾਂ ਕੰਮ ਕੀਤਾ, ਉਹਨਾਂ ਦੀ ਕੋਈ ਬੱਚੀਆਂ ਨੇ, ਉਹ ਬੜੀਆਂ ਆਰਟਿਸਟ ਰਹੀਆਂ ਨੇ, ਯੂਨੀਵਰਸਿਟੀ ਤੋਂ ਲੈ ਕੇ ਸਕੂਲਾਂ ਕਾਲਜਾਂ ਤੋਂ ਫਸਟ ਹੈ। ਔਰ ਇੱਕ ਆਮ ਸਧਾਰਨ ਆਦਮੀ ਜਿਹੜਾ ਜਦੋਂ ਉਹ ਦੇਖਦਾ ਕਿ ਮੈਂ ਛੋਟੇ ਹੁੰਦੇ ਚੌਥੀ ਕਲਾਸ 'ਚ ਪੜ੍ਹਦੇ ਆ ਤੇ ਛੋਟੇ ਹੁੰਦੇ ਉਹ ਦੇਖਦੇ ਨੇ ਕਿ ਉਹ ਵੀ ਕੋਈ ਮਰੂੰਡੇ ਵਾਲਾ ਜਾ ਰਿਹਾ ਤੇ ਕੁਲਫੀ ਵਾਲੇ, ਉਹਨਾਂ ਦੇ ਸਕੈਚ ਬਣਾਉਣੇ ਸ਼ੁਰੂ ਕਰਦੇ ਆ।
ਹੂੰ,
ਤੇ ਜਦੋਂ ਥੋੜ੍ਹੀਆਂ ਅਗਲੀ ਕਲਾਸਾਂ ਜਾਂਦੇ ਨੇ ਤਾਂ ਉਹਨਾਂ ਨੂੰ ਉਸ ਸਮੇਂ ਦੇ 'ਚ ਪੱਚੀ ਰੁਪਈਏ ਜਿਹੜਾ ਕੀ ਕਹਿੰਦੇ ਨੇ ਵਜ਼ੀਫਾ ਮਿਲਣਾ ਸ਼ੁਰੂ ਹੁੰਦਾ।
ਠੀਕ ਹੈ,
ਤੇ ਫਿਰ ਉਹ ਆਪਦੀਆਂ ਜ਼ਿੰਦਗੀ ਦੀ ਸਟਰਗਲ 'ਚ ਕਰਦੇ ਹੋਏ ਤੇ ਕਿਵੇਂ ਉਹਨਾਂ ਨੇ ਆਪਣੇ ਪੇਂਟਿੰਗਸ ਨੂੰ ਕਿਵੇਂ ਨਾਲ ਤੋਰਿਆ ਤੇ ਪਰਿਵਾਰ ਪਾਲਿਆ। ਤੇ ਕੁਝ ਸਮਾਂ ਆਉਂਦਾ ਕਿ ਉਹ ਬ੍ਰੇਕ ਮਾਰਦੇ ਨੇ। ਤੇ ਇੱਕ ਬੜੀ ਐਪੀਸੋਡ ਹੁੰਦਾ ਕਿ ਉਹ ਪੀ ਜੀ ਆਈ 'ਚ ਕੈਂਸਰ ਦੇ ਸ਼ਿਕਾਰ ਹੁੰਦੇ ਨੇ ਤੇ ਉੱਥੇ ਜਾਂਦੇ ਨੇ ਤੇ ਉੱਥੇ ਜਾ ਕੇ ਡਾਕਟਰ ਨੂੰ ਕਹਿੰਦੇ ਨੇ ਕਿ ਮੈਂ ਤੈਨੂੰ ਗਿਫਟ ਦੇਣਾ ਚਾਹੁੰਦਾ ਇੱਕ। ਉਹ ਕਹਿੰਦਾ ਨਹੀਂ ਨਹੀਂ, ਅਸੀਂ ਗਿਫਟ ਨਹੀਂ ਲੈਂਦੇ। ਉਹ ਕਹਿੰਦੇ ਨੇ ਯਾਰ ਮੈਂ ਤੈਨੂੰ ਇੱਕ ਤਸਵੀਰ ਪੇਸ਼ ਕਰਾਂਗਾ। ਤਾਂ ਫਿਰ ਆਪਣੀ ਬੇਟੀ ਨੂੰ ਕਹਿੰਦੇ ਨੇ ਕਿ ਯਾਰ ਤੂੰ ਮਤਲਬ ਜਿਹੜਾ ਮੈਨੂੰ ਬਣਾ ਕੇ ਦਿਓ। ਕਹਿੰਦੇ ਉਹ ਬੇਟੀ ਉਹਦੀ ਆਉਂਦੀ ਹੈ ਤੇ ਉਹਨੂੰ ਰੰਗ ਲਿਆ ਕੇ ਦੇ ਜਾਂਦੀ ਹੈ। ਤੇ ਉਹ ਫਿਰ ਤੇਈ ਸਾਲ ਬਾਅਦ ਉਹ ਡਾਕਟਰ ਨੂੰ ਜਿਹੜੀ ਤਸਵੀਰ ਪੇਂਟਿੰਗ ਜਿਹੜੀ ਹੈ ਬਣਾਉਂਦੇ ਆ ਤੇ ਉਹਨੂੰ ਗਿਫਟ ਕਰਦੇ ਆ।
ਠੀਕ, ਪੇਂਟਿੰਗ ਬਣਾ ਕੇ ਦਿੰਦੇ।
ਉਸ ਤੋਂ ਬਾਅਦ ਉਹਨਾਂ ਨਵਾਂ ਉਹਨਾਂ ਦਾ ਸਿਲਸਿਲਾ ਇਸੇ ਤਰੀਕੇ ਨਾਲ।
ਤੇ ਇੱਥੇ ਪਹਿਲੀ ਵਾਰ ਮੈਨੂੰ ਲੱਗਦਾ ਉਹਨਾਂ ਨੇ ਲਗਾਈ ਹੈ, ਪਹਿਲੀ ਵਾਰ ਲਗਾਈ।
ਇਹ ਪਹਿਲੀ ਵਾਰ ਆਈ ਜੀ, ਪਹਿਲੀ ਵਾਰ ਆਈ ਹੈ ਜੀ ਇਹ ਜੀ ਹੈ ਇਹ ਜੀ ਹੈ।
ਠੀਕ ਹੈ। ਤੇ ਇੰਦਰਜੀਤ ਮਾਨਸਾ,
ਇਹ ਇੰਦਰ ਜੀ ਮਾਨਸਾ ਜੀ, ਇਹ ਵੀ ਪਿਛਲੇ ਸਾਲ ਵੀ ਆਏ ਸਨ, ਇਸ ਸਾਲ ਵੀ ਆਏ ਨੇ।
ਠੀਕ ਹੈ।
ਤੇ ਇਹਨਾਂ ਨੇ ਵੀ ਇਹਨਾਂ ਦਾ ਬਹੁਤ ਖੂਬਸੂਰਤ ਇਹਨਾਂ ਦਾ ਕੰਮ ਹੈ ਇਹਨਾਂ ਦਾ ਇਹਨਾਂ ਦਾ ਬਹੁਤ ਵਧੀਆ ਇਹਨਾਂ ਨੇ ਇਹਨਾਂ ਨੇ ਜਿਹੜਾ ਕੰਮ ਕੀਤਾ ਇਹਨਾਂ ਨੇ। ਇੱਦਾਂ ਹੀ ਆ ਇੱਧਰਲੇ ਪਾਸੇ ਹੈ ਜੀ।
ਤੇ ਇਧਰ ਪਿਛਲੀ ਸਾਈਡ ਸਾਡੀਆਂ ਵੀ ਹੈਗੀਆਂ, ਹੁਣ ਅਸੀਂ ਵੀ ਆਪਣੀਆਂ ਵੀ ਦਿਖਾਣੀਆਂ। ਸ਼ੈਲੇਸ਼ ਉਹਨਾਂ ਦੀ ਮੋਟੀਵੇਸ਼ਨ ਸਾਡੇ ਨਾਲ ਰਹੀ ਹੈ, ਕਿਉਂਕਿ ਪਹਿਲੀ ਵਾਰ ਮੈਨੂੰ ਲੱਗਦਾ ਦੋ ਸਾਲ ਪਹਿਲਾਂ ਸ਼ਾਇਦ ਇੱਥੇ ਇੱਕ ਫੋਟੋ ਤੇ ਉਹਦੀ ਇੱਕ ਵਰਕਸ਼ਾਪ ਲੱਗੀ ਸੀਗੀ ਤੇ ਉਹ ਵਰਕਸ਼ਾਪ ਦੋ ਹਜ਼ਾਰ ਤੇਈ ਚ ਲੱਗੀ।
ਜੀ। ਵਰਕਸ਼ਾਪ ਲਾਈ ਸੀ ਜੀ, ਬਿਲਕੁਲ
ਤੇਈ ਚ ਵਰਕਸ਼ਾਪ ਤੋਂ ਬਾਅਦ ਹੀ ਮੈਨੂੰ ਲੱਗਦਾ ਜ਼ਿਆਦਾ ਇੱਧਰ ਨੂੰ ਮੋਟੀਵੇਟ ਅਸੀਂ ਹੋਏ ਹਾਂ ਤੇ ਉਦੋਂ ਕਾਫੀ ਕੁਝ ਸਿੱਖਿਆ ਆ।
ਬਿਲਕੁਲ
ਕੈਮਰਾ ਚਲਾਉਣਾ ਵੀ ਅਸੀਂ ਇਹਨਾਂ ਦੀ ਮਦਦ ਦੇ ਨਾਲ ਪਹਿਲੀ ਵਾਰ ਸਿੱਖਿਆ ਤੇ ਉਦੋਂ ਸ਼ਾਇਦ ਇੱਕ ਮਹਾਰਾਸ਼ਟਰ ਤੋਂ ਤੇ ਇੱਕ ਹੈ ਨਾ ਉਹ ਸੱਦੇ ਸੀਗੇ ਜਿਨ੍ਹਾਂ ਨੇ ਕਾਫੀ ਜ਼ਿਆਦਾ ਗਾਈਡ ਕੀਤਾ।
ਜੀ। ਹਾਂ ਜੀ, ਮਹਾਰਾਸ਼ਟਰ ਤੋਂ, ਹਾਂਜੀ। ਤੇ ਹਾਂਜੀ, ਨਾਲ ਮੱਧੋ ਮੱਧੋ ਕੇ
ਤੇ ਇਹ ਹੁਣ ਮੇਰੇ ਵੱਲੋਂ ਹੀ ਹੈ। ਸ਼ੈਲਜ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਇਹਦੇ ਵੱਲੋਂ?
ਬਿਲਕੁਲ ਨਹੀਂ ਜੀ, ਇਹ
ਕਿਉਂਕਿ ਪਹਿਲੀ ਤਸਵੀਰ ਸ਼ੈਲਜ ਉਹਨਾਂ ਦੀ ਹੈਗੀ ਹੈ ਇਹ, ਕਿਉਂਕਿ ਇਕੱਲੀ ਕਮੇਟੀ ਦੇ ਇੱਧਰ ਨਹੀਂ, ਹੋਰ ਵੀ ਬਹੁਤ ਜ਼ਿਆਦਾ ਇਹਨਾਂ ਦੇ ਵੱਲੋਂ ਕੰਮ ਕੀਤਾ ਜਾਂਦਾ ਹੈ। ਤੇ ਜਿਹੜਾ ਕੱਲ ਤਰੀਕ ਹੈ ਇਕੱਤੀ ਇਕੱਤੀ ਤਰੀਕ ਨੂੰ ਇਹ ਕੰਪੀਟੀਸ਼ਨ ਸ਼ੁਰੂ ਹੋਣਾ ਡਰਾਇੰਗ ਦਾ, ਤੇ ਇਹਦੇ ਵਿੱਚ ਜਿਹੜਾ ਹੈ ਇਹ ਸ਼ੈਲਜ ਜੀ ਹੈਗੇ ਆ ਤੇ ਇਹ ਦੋ ਹਜ਼ਾਰ ਤੇਈ ਦਾ ਹੈ।
ਹਾਂਜੀ, ਡਰਾਇੰਗ ਪੇਂਟਿੰਗ
ਦੋ ਹਜ਼ਾਰ ਤੇਈ ਦੇ ਵਿੱਚ ਇਹਨਾਂ ਦੇ ਵੱਲੋਂ ਜਿਹੜਾ ਇੱਥੇ ਇਹ ਕੀਤਾ ਗਿਆ ਤੇ ਸਾਰੀਆਂ ਜਿੰਨੀਆਂ ਵੀ ਤਸਵੀਰਾਂ ਹੈ ਦੋ ਹਜ਼ਾਰ ਤੇਈ ਦੀਆਂ ਲੱਗੀਆਂ ਹੋਈਆਂ ਨੇ। ਇੱਕ ਮਿੰਟ, ਉਹ ਲਾਈਟ ਔਨ ਕਰਿਓ, ਲਾਈਟ, ਉਹ ਲਾਈਟ ਔਨ। ਇਹ ਜਿਹੜੀਆਂ ਤਸਵੀਰਾਂ ਆ ਇਹ ਦੋ ਹਜ਼ਾਰ ਤੇਈ ਦੇ ਮੇਲੇ ਦੀਆਂ। ਹੁਣ ਤੁਸੀਂ ਦੱਸੋ ਕੋਈ ਗੱਲਬਾਤ ਸਾਡੇ ਕੰਮ ਦੀ ਵੀ ਕੋਈ ਹੋ ਜੇ ਵੀ ਕੁਝ ਹੈ ਕੀਤਾ ਹੋਇਆ ਜਾਂ ਨਹੀਂ ਕੀਤਾ ਹੋਇਆ।
ਨਹੀਂ, ਇਹ ਬਹੁਤ ਹੀ ਬਾਕਮਾਲ ਕੰਮ ਕੀਤਾ ਜੀ।
ਹੂੰ
ਮੇਲੇ ਦੇ ਜੋ ਵੱਖ-ਵੱਖ ਜਿਹੜੇ ਸ਼ੇਡਸ ਜਿਹੜੇ ਨੇ, ਜਿਹੜੇ ਮੋਮੈਂਟਸ ਜਿਹੜੇ ਨੇ, ਉਹ ਫੜੇ ਆ।
ਹਾਂ
ਇੱਕ ਬਹੁਤ ਹੀ ਸ਼ਾਨਦਾਰ ਕੰਮ ਹੈ ਜਿਹਦੇ ਵਿੱਚ ਲੋਕ ਕਿਵੇਂ ਆਪਣੇ ਇਨਵੋਲਵ ਹੋ ਰਹੇ ਨੇ, ਕੁਛ ਜਿਹੜੇ ਜਿਹੜੇ ਪੇਂਟਿੰਗਸ ਤੋਂ ਲੈ ਕੇ ਲੋਕਾਂ ਦੀ ਆਪ ਜਦੋਂ ਆਉਂਦੇ ਆ, ਦੇਖਣ ਆਉਂਦੇ ਆ, ਉਹ ਆਪਣੀ ਕਿਵੇਂ ਤਿਆਰੀ ਕਰਦੇ ਪਏ ਨੇ, ਲੰਗਰ ਦਾ ਵੀ ਹੈ, ਉਹ ਵੱਖ-ਵੱਖ ਕੰਪੀਟੀਸ਼ਨਸ ਦਾ ਲਿਆ।
ਹੂੰ
ਇਹ ਮੈਨੂੰ ਬੜਾ ਇਹ ਸਾਡਾ ਇੱਕ ਬਹੁਤ ਕਮਾਲ ਦਾ ਐਪੀਸੋਡ ਬਣ ਗਿਆ। ਔਰ ਇਹ ਚਾਹੁੰਦੇ ਹਾਂ ਕਿ ਅੱਗੇ ਵੀ ਤੁਸੀਂ ਇਸ ਨੂੰ ਲਗਾਤਾਰ ਕੰਟੀਨਿਊ ਕਰੋ।
ਨਹੀਂ, ਕੋਸ਼ਿਸ਼ ਅਸੀਂ ਲਗਾਤਾਰ, ਮੈਂ ਤਾਂ ਦੇਖਿਆ ਜੋ ਅੱਖਾਂ ਦੇ ਨਾਲ, ਤੇ ਕਿਉਂਕਿ ਕਈ ਚੀਜ਼ਾਂ ਮਿਸ ਹੋ ਜਾਂਦੀਆਂ ਤੇ ਉਹ 'ਚ ਮੈਂ ਜਦੋਂ ਹੁਣ ਪਿਛਲਾ ਸਾਡਾ ਮੇਲਾ ਦਾ ਗੀਤ ਹੈ ਝੰਡੇ ਦਾ, ਸ਼ੁਰੂਆਤ ਤਾਂ ਅਸੀਂ ਤੁਹਾਡੇ ਇਹ ਤੋਂ ਕੰਪੀਟੀਸ਼ਨ ਤੋਂ ਹੀ ਕੀਤੀ ਹੈ।
ਹੂੰ ਹਾਂਜੀ
ਉਹ ਤੋਂ ਬਾਅਦ ਸਟਾਲ ਦੇ ਉੱਪਰ ਕਿੱਦਾਂ ਰੌਣਕਾਂ ਲੋਕਾਂ ਦੀ ਲੱਗੀਆਂ ਹੁੰਦੀਆਂ, ਫਿਰ ਝੰਡੇ ਦਾ ਗੀਤ ਆਪਣੇ ਕਿਸਮ ਦਾ ਹੀ ਸੀਗਾ ਤੇ ਉਹ ਤੋਂ ਬਾਅਦ ਲੰਗਰ ਖਾਂਦੇ ਨੌਜਵਾਨ ਤਿਆਰ ਹੁੰਦੇ ਆ ਤੇ ਸਾਡਾ ਪੇਂਟਿੰਗ ਦਾ ਜਿਹੜਾ ਮੁਕਾਬਲਾ ਜਿਹ 'ਚ ਇਹ ਫਸਟ ਸੈਕਿੰਡ ਆਏ ਸੀਗੇ ਤੇ ਬੀਬੀ ਗੁਲਾਬ ਕੌਰ ਆ ਗਏ ਤੇ ਪਿਛਲੇ ਸਾਲ ਐਗਜ਼ੀਬਿਸ਼ਨ ਦੇਖਦੇ ਤੇ ਇਹ ਸਾਡੇ ਕੁਲਵੰਤ ਸਿੰਘ ਕਾਕਾ ਜੀ ਮਤਲਬ ਤਾਰਾਂ ਦੇ ਨਾਲ ਪਹੁੰਚੇ।
ਜੀ ਜੀ ਬਿਲਕੁਲ ਬਿਲਕੁਲ ਬਿਲਕੁਲ। ਹੂੰ
ਇਹਨਾਂ ਤੋਂ ਬਗੈਰ ਮੇਲਾ ਸਾਡੇ ਕੰਨਾਂ ਤੱਕ ਨਹੀਂ ਪੁੱਜ ਸਕਦਾ।
ਮੇਲਾ ਜੀ ਬਿਲਕੁਲ ਨਹੀਂ ਪਹੁੰਚ ਸਕਦਾ ਜੀ, ਬਿਲਕੁਲ ਜੀ
ਤੇ ਮੈਨੂੰ ਨਹੀਂ ਲੱਗਦਾ ਵੀ ਪਿਛਲੇ ਪੰਜ ਛੇ ਦਿਨਾਂ ਤੋਂ ਇਹਨਾਂ ਨੇ ਲਗਾਤਾਰ ਦਿਨ ਰਾਤ ਸੋਣਾ ਹੈ। ਰਾਤ ਗਿਆਰਾਂ ਬਾਰਾਂ ਵਜੇ ਤੱਕ ਦਿੰਦੇ ਆ, ਕਿਉਂਕਿ ਉਧਰ ਪ੍ਰੈਕਟਿਸ ਵੀ ਉੱਪਰ ਚੱਲੀ ਰਹਿੰਦੀ ਆ, ਉਹ 'ਚ ਵੀ ਹੈਗੇ ਆ, ਬੱਚੇ ਖਰੀਦਦੇ ਆ।
ਨਹੀਂ ਸੋਨਾ ਜੀ। ਜੀ
ਇਹ ਸਟਾਲ ਸਾਡਾ ਇੱਧਰੋਂ ਲੱਗਦਾ ਲੱਗਦਾ ਇੱਥੋਂ ਤੱਕ ਅਸੀਂ ਲਿਆਂਦਾ ਤੇ ਇਹ ਇੱਕ ਵੱਖਰਾ ਹੈਗਾ ਸ਼ੈਲਜ ਜੀ।
ਜੀ
ਇਹ ਹੈ ਕਿਉਂਕਿ ਜੋ ਮੈਂ ਪੂਰੇ ਪੰਜਾਬ 'ਚ ਘੁੰਮਦੇ ਆ ਤੇ ਉਹਦੀਆਂ ਤਸਵੀਰਾਂ ਆ, ਕਿਉਂਕਿ ਇਹ ਇਹ ਮੱਖੂ ਦੀ ਤਸਵੀਰ ਹੈ, ਇਹ ਕੋਈ ਅਲੱਗ-ਅਲੱਗ ਮਤਲਬ ਜ਼ਿਲ੍ਹਿਆਂ ਦੇ ਜਿੱਥੇ ਜਿੱਥੇ ਦੇਖਿਆ ਉੱਥੇ ਤਸਵੀਰਾਂ ਤੇ ਥੱਲੇ ਫਲੱਡਸ ਦੀ ਇਹ ਸਾਰੀ ਹੈਗੀ ਆ।
ਹਾਂਜੀ ਸਰ। ਹੂੰ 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 ਹੂੰ
ਤੇ ਕੋਸ਼ਿਸ਼ ਕਰਦੇ ਆ ਵੀ ਕੁਛ ਨਾ ਕੁਛ ਚੰਗਾ ਆਵੇ। ਐਡੀਟਿੰਗ ਹੈ ਨਹੀਂ ਕੁਛ ਵੀ ਕੀਤੀ ਆ, ਜੋ ਦੇਖਿਆ ਮੈਂ ਉਹ ਲਗਾ ਦਿੱਤਾ ਇਹਦੇ ਵਿੱਚ।
ਬਹੁਤ ਅੱਛਾ ਸਰ। ਇਹਦੇ 'ਚ ਮੈਨੂੰ ਜੋ ਧਰਮਿੰਦਰ ਜੀ ਸਭ ਤੋਂ ਖੂਬਸੂਰਤ ਲੱਗੀ ਹੈਗੀ ਮਤਲਬ ਜਦੋਂ ਕਿਰਤੀ ਵਰਗ ਦੀ ਜਿਹੜੇ ਲੋਕ ਨੇ, ਉਹਨਾਂ ਦੀ ਕਿਰਤੀਆਂ ਦੀ ਜਿਹੜੀ ਜ਼ਿੰਦਗੀ ਨੂੰ ਤੁਸੀਂ ਰਿਪਰੈਜ਼ੈਂਟ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਉਹਨਾਂ ਦੀ ਜ਼ਿੰਦਗੀ ਜਿਹੜੀ ਹੈ, ਚਾਹੇ ਉਹ ਆਪਣੇ ਰੇਹੜੀ ਫੇੜੀ ਵਾਲੇ ਹੈ, ਉਹਨਾਂ ਨੂੰ ਰਿਪਰੈਜ਼ੈਂਟ ਕਰਨ ਦੀ ਕੋਸ਼ਿਸ਼।
ਹਾਂ ਹੂੰ ਹੂੰ ਹਾਂ
ਇਸ ਐਂਗਲ ਤੋਂ ਬਹੁਤ ਘੱਟ ਲੋਕ ਜਿਹੜੇ ਹੈ ਕੰਮ ਕਰਦੇ ਆ।
ਹੂੰ
ਇਹ ਮੈਨੂੰ ਬਹੁਤ ਹੀ ਸਾਨੂੰ ਬਹੁਤ, ਮੈਨੂੰ ਤਾਂ ਪਾਰਟਿਕੂਲਰਲੀ ਬਹੁਤ ਅੱਛਾ ਲੱਗਾ ਮੈਨੂੰ ਕੋਈ
ਨਹੀਂ, ਇਹ ਚੰਗਾ, ਇਹ ਤੁਹਾਡਾ ਉਤਸ਼ਾਹ ਰਹੇਗਾ, ਹੋਰ ਤਕੜਾ ਹੀ ਕਰਨਾ ਇਹਨੂੰ, ਜਗ੍ਹਾ ਵੀ ਹੋਰ ਜ਼ਿਆਦਾ, ਕਿਉਂਕਿ ਐਕਸਪ੍ਰੈਸ ਹੋਇਆ ਉਧਰ ਥੋੜੀ ਜਿਹੀ ਸੁਨੇਹਾ ਲੱਗ ਰਿਹਾ ਸਾਨੂੰ ਡਿਊਟੀਆਂ ਦਾ।
ਨਹੀਂ ਨਹੀਂ।
ਤੇ ਇਹਦੇ ਬਾਰੇ ਚ ਜੇ ਜਲਦੀ ਜਲਦੀ ਰਵਿੰਦਰ ਰਵੀ ਉਹਨਾਂ ਨੇ ਲੁਧਿਆਣੇ ਤੋਂ।
ਹਾਂ, ਰਵਿੰਦਰ ਰਵੀ ਜੀ, ਇਹ ਜਿਹੜੇ ਗੱਡੀ ਵਾਲੇ ਨੇ, ਉਹਨਾਂ ਦੀ ਲਾਈਫ ਨੂੰ ਉਹਨਾਂ ਨੂੰ ਰਿਪਰੈਜ਼ੈਂਟ ਕਰ ਰਿਹਾ। ਉਹਨਾਂ ਨੂੰ ਇਹ ਉਹਨਾਂ ਦਾ ਕਾਫਲਾ ਹੈ, ਕਿਵੇਂ ਜੋ ਉਹਨਾਂ ਦੇ ਪੂਰਾ ਦਾ ਪੂਰਾ ਕਾਫਲਾ ਤੁਰਦਾ ਹੈ। ਉਹਨਾਂ ਉਹਨਾਂ ਦੇ ਬੱਚੇ ਜਿਹੜੇ ਹੈ ਉਹ ਵੀ ਪੜ੍ਹਦੇ ਆ। ਇਹ ਨਹੀਂ ਹੈ ਕਿ ਉਹ ਪੜ੍ਹ ਨਹੀਂ ਸਟੱਡੀ ਨਹੀਂ ਕਰਦੇ ਇਕੱਲੇ, ਉਹ ਪੜ੍ਹਦੇ ਆ। ਉਹਨਾਂ ਦੀ ਜਿਹੜੀ ਉਹਨਾਂ ਦੀ ਇੱਕ ਜਿਹੜੀ ਜ਼ਿੰਦਗੀ ਹੈ, ਉਹਨਾਂ ਦੀ ਜਿਹੜੀ ਰੂਟੀਨ ਦੀ ਲਾਈਫ ਦੀ ਜ਼ਿੰਦਗੀ ਉਹ ਹੈ ਔਰ ਇਹ ਬੱਚੇ ਜਿਹੜੇ ਆਪਣੇ ਕੰਮਕਾਜ ਦੇ ਵਿੱਚ ਜੋ ਖੇਡਦੇ ਮਿਲਦੇ ਆ, ਉਹਨਾਂ ਦੇ ਨਾਲ ਉਹਨਾਂ ਨੇ
ਹੂੰ ਮਤਲਬ ਪੂਰਾ ਪਾਰਟਿਕੂਲਰ ਇੱਕ ਪਰਿਵਾਰ ਨੂੰ ਫੋਲੋ ਕਰ ਰਹੇ ਆ ਪੂਰਾ।
ਇਹ ਪੂਰੀ ਪਰਿਵਾਰ ਨੂੰ ਫੋਲੋ ਕਰ ਸਕਦੇ। ਇਹ 'ਚ ਕਿਰਤੀ ਲੋਕ ਨੇ ਆਪਣਾ ਕੰਮ ਕਰਦੇ ਨੇ ਔਰ ਪੂਰੀ ਪੂਰੀ ਇੱਕ ਪਰਿਵਾਰ ਨਹੀਂ, ਇੱਕ ਪੂਰੀ ਪੂਰੀ ਕਮਿਊਨਿਟੀ ਜਿਹੜੀ ਹੈ ਉਹਨਾਂ ਦੇ ਉਹ ਰਿਪਰੈਜ਼ੈਂਟ ਕਰਦੀ ਹੈ।
ਹਾਂ ਹਾਂ, ਉਹਨੂੰ ਰਿਪਰੈਜ਼ੈਂਟ ਕਰ ਦਿੱਤਾ ਉਹਨਾਂ ਨੇ।
ਉਹਨਾਂ ਦੇ ਕਲਚਰ, ਤੁਸੀਂ ਡਰੈਸਿਸ ਦੇਖੋ ਉਹਨਾਂ ਦੀਆਂ ਆਲੀਆਂ ਜਿਹੜੀਆਂ ਨੇ, ਜਿਹੜੀਆਂ ਕਿਵੇਂ ਖੂਬਸੂਰਤ ਉਹਨਾਂ ਨੇ ਫੋਟੋਗ੍ਰਾਫਸ ਲਏ ਨੇ।
ਹਾਂ, ਅੱਗੇ ਅੱਗੇ ਜੇ ਅਸੀਂ ਆ ਜਾਈਏ ਤੇ ਇਹ ਪੇਂਟਿੰਗ ਹੈਗੀ ਹੈ ਸੁਖਵਿੰਦਰ ਜਲੰਧਰ ਤੋਂ।
ਇਹ ਹਾਂਜੀ, ਸੁਖਵਿੰਦਰ ਸਿੰਘ ਦੀ ਪੇਂਟਿੰਗ ਹੈ। ਇਹ ਜਿਹੜੀਆਂ ਸਾਡੀਆਂ ਹੋਮ ਸਪੈਰੋ ਜਿਹੜੀਆਂ ਹੁਣ ਖਤਮ ਹੋ ਚੁੱਕੀਆਂ ਨੇ, ਮਾੜਾ ਮਾੜਾ ਫਿਰ ਦੁਬਾਰਾ ਉਹਨਾਂ ਦੀ ਜਿਹੜੀ ਰਿਵਾਈਵ ਕਰ ਰਹੀਆਂ ਨੇ ਔਰ ਆਰਟ ਨੇਚਰ ਨੂੰ ਲੈ ਕੇ ਉਹਨਾਂ ਨੇ ਬਹੁਤ ਖੂਬਸੂਰਤ ਕੰਮ ਕੀਤਾ ਜੀ।
ਹਾਂ, ਹੂੰ ਹੂੰ ਠੀਕ ਹੈ। ਤੇ ਇਹ ਲਾਸਟ ਦੇ ਵਿੱਚ ਸਾਡੇ ਕੋਲ ਮਨਜੀਤ ਕੌਰ ਜਲੰਧਰ ਤੋਂ।
ਲਾਸਟ ਵਿੱਚ ਮਨਜੀਤ ਮਨਜੀਤ ਕੌਰ ਜਲੰਧਰ ਤੋਂ ਨੇ ਜੀ।
ਠੀਕ ਹੈ।
ਇਹਨਾਂ ਨੇ ਇੱਕ ਆਪਣੇ ਬੁਰੇ ਬ੍ਰਹਿਮੰਡ ਤੋਂ ਲੈ ਕੇ ਔਰ ਇਸ ਕਾਇਨਾਤ ਨੂੰ ਆਪਣੇ ਕੀ ਕਹਿੰਦੇ ਨੇ ਕੈਨਵਸ ਵਿੱਚ ਖਿੱਚਣ ਦੀ ਕੋਸ਼ਿਸ਼, ਲੈਂਡਸਕੇਪ ਰਾਹੀਂ ਰਿਪਰੈਜ਼ੈਂਟ।